ਪਿੰਡ ਅੱਟੀ 'ਚ ਲੱਗਣ ਜਾ ਰਹੇ ਹੋਟ ਮਿਕਸਚਰ ਪਲਾਂਟ ਦੇ ਵਿਰੋਧ 'ਚ ਅੱਜ ਪਿੰਡ ਵਾਸੀਆਂ ਨੇ ਅਧਿਕਾਰੀਆਂ ਨੂੰ ਮੰਗ ਪੱਤਰ ਦੇਣ ਉਪਰੰਤ ਕਿਹਾ ਕਿ ਉਹ ਇਹ ਪਲਾਂਟ ਕਿਸੇ ਵੀ ਕੀਮਤ ਤੇ ਲੱਗਣ ਨਹੀਂ ਦੇਣਗੇ। ਪਿੰਡ ਵਾਸੀਆਂ ਨੇ ਇੱਕ ਲਿਖਤੀ ਸ਼ਿਕਾਇਤ ਐਸਡੀਐਮ ਫਿਲੌਰ ਦੇ ਨਾਮ ਅੱਜ ਤਹਿਸੀਲਦਾਰ ਸਤਵਿੰਦਰ ਸਿੰਘ ਅਤੇ ਨਾਇਬ ਤਹਿਸੀਲਦਾਰ ਸੁਨੀਤਾ ਖਿੱਲਣ ਨੂੰ ਸੌਂਪੀ। ਪਿੰਡ ਵਾਸੀਆਂ ਨੇ ਕਿਹਾ ਕਿ ਉਨ੍ਹਾਂ ਦੇ ਖੂਹਾਂ ਨੂੰ ਜਾਣ ਵਾਲੇ ਭੀੜੇ ਰਸਤੇ ਤੇ ਉਨ੍ਹਾਂ ਦਾ ਆਉਣਾ ਜਾਣਾ ਮੁਹਾਲ ਹੋ ਜਾਵੇਗਾ। ਲੋਕਾਂ ਨੇ ਦੱਸਿਆ ਕਿ ਪਲਾਂਟ ਲਗਾਉਣ ਵਾਲੀ ਕੰਪਨੀ ਆਪਣੇ ਟਿੱਪਰ ਪਿੰਡ ਵਿੱਚ ਲੰਘਾਏਗੀ, ਜਿਸ ਕਾਰਨ ਕਿਸੇ ਵੇਲੇ ਵੀ ਵੱਡੇ ਹਾਦਸੇ ਵਾਪਰ ਸਕਦੇ ਹਨ। ਪਿੰਡ ਦੇ ਸਕੂਲ ਮੁਖੀਆਂ ਨੇ ਵੀ ਪਿੰਡ ਵਾਸੀਆਂ ਦੇ ਇਸ ਫੈਸਲੇ ਦੀ ਪ੍ਰੋੜਤਾ ਕਰਦੇ ਹੋਏ ਕਿਹਾ ਕਿ ਸਕੂਲੀ ਬੱਚੇ ਹਾਦਸਿਆਂ ਦਾ ਸ਼ਿਕਾਰ ਹੋ ਸਕਦੇ ਹਨ। ਜਾਣਕਾਰੀ ਮੁਤਾਬਕ ਪਿੰਡ ਦੀ ਇੱਕ ਔਰਤ ਨੇ ਆਪਣੀ ਜ਼ਮੀਨ ਕਿਸੇ ਨੂੰ ਵੇਚ ਦਿੱਤੀ, ਜਿਸ ਦੀ ਰਜਿਸਟਰੀ ਤਸਦੀਕ ਕਰਨ ਵੇਲੇ ਪਿੰਡ ਦੇ ਕਿਸੇ ਵੀ ਪੰਚ, ਸਰਪੰਚ ਜਾਂ ਨੰਬਰਦਾਰ ਦੇ ਦਸਤਖਤ ਨਹੀਂ ਹਨ। ਇਨ੍ਹਾਂ ਮੋਹਤਬਾਰਾਂ ਨੇ ਇਤਰਾਜ਼ ਪ੍ਰਗਟਾਇਆ ਕਿ ਜੇ ਪਿੰਡ ਦੀ ਕਿਸੇ ਜ਼ਮੀਨ ਦੀ ਰਜਿਸਟਰੀ ਵੇਲੇ ਕਿਸੇ ਬਾਹਰਲੇ ਇਲਾਕੇ ਦੇ ਨੰਬਰਦਾਰ ਤੋਂ ਹੀ ਤਸਦੀਕ ਕਰਵਾਉਣੀ ਹੈ ਤਾਂ ਉਨ੍ਹਾਂ ਦੀਆਂ ਸੇਵਾਵਾਂ ਬੰਦ ਕਰ ਦੇਣੀਆਂ ਚਾਹੀਦੀਆਂ ਹਨ। ਪਿੰਡ ਵਾਸੀਆਂ ਨੇ ਇਹ ਵੀ ਦੋਸ਼ ਲਗਾਏ ਕਿ ਕੰਮ ਸ਼ੁਰੂ ਕਰਨ ਲਈ ਹੁਣ ਤੱਕ ਕੰਪਨੀ ਦੀਆਂ ਮਸ਼ੀਨਾਂ ਨੇ ਉਨ੍ਹਾਂ ਦੇ ਪਾਣੀ ਦੇ ਪਾਈਪ ਤੋੜ ਦਿੱਤੇ ਹਨ। ਵਾਤਾਵਰਨ ਨੂੰ ਹੋਣ ਵਾਲੇ ਖਦਸ਼ੇ ਜ਼ਾਹਰ ਕਰਦਿਆਂ ਪਿੰਡ ਵਾਸੀਆਂ ਨੇ ਕਿਹਾ ਕਿ ਉਹ ਹਰ ਸੰਘਰਸ਼ ਲਈ ਤਿਆਰ ਹਨ। ਮੰਗ ਪੱਤਰ ਦੇਣ ਉਪਰੰਤ ਜਦੋਂ ਪਿੰਡ ਦੇ ਮੋਹਤਬਾਰ ਪਲਾਟ ਵਾਲੇ ਸਥਾਨ ਤੇ ਪੁੱਜੇ, ਜਿੱਥੇ ਕੁੰਡੀ ਪਾ ਕੇ ਬਿਜਲੀ ਦੀ ਸਪਲਾਈ ਲਈ ਜਾ ਰਹੀ ਸੀ, ਪਿੰਡ ਵਾਸੀਆਂ ਨੇ ਇਸ ਦੀ ਸ਼ਿਕਾਇਤ ਤੁਰੰਤ ਪਾਵਰਕੌਮ ਦੇ ਅਧਿਕਾਰੀਆਂ ਨੂੰ ਕੀਤੀ। ਇਨ੍ਹਾਂ ਅਧਿਕਾਰੀਆਂ ਨੇ ਕਾਰਵਾਈ ਕਰਦੇ ਹੋਏ ਸਬੂਤ ਵਜੋਂ ਤਾਰਾਂ ਜ਼ਬਤ ਕਰ ਲਈਆਂ। ਉੱਥੇ ਹੀ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਬਿਜਲੀ ਚੋਰੀ ਦੇ ਮਾਮਲੇ ਵਿੱਚ ਵਿਭਾਗ ਵੱਲੋਂ ਇਨ੍ਹਾਂ ਨੂੰ ਕਰੀਬ ਸਵਾ ਦੋ ਲੱਖ ਰੁਪਏ ਜੁਰਮਾਨਾ ਕੀਤਾ ਗਿਆ ਹੈ।
ਮੇਰਾ ਨਾਂ ਤਾਂ ਹਰਜਿੰਦਰ ਸਿੰਘ।
ਹਾਂਜੀ, ਮੈਂ ਹਰਜਿੰਦਰ ਸਿੰਘ, ਪਿੰਡ ਅੱਟੀ, ਗ੍ਰਾਮ ਪੰਚਾਇਤ ਅੱਟੀ ਤੋਂ ਕਿਸਾਨ ਯੂਨੀਅਨ ਦੁਆਬਾ ਦੇ ਮੈਂਬਰ ਸਾਹਿਬਾਨ ਤੇ ਸਾਡੀ ਅਹ, ਗ੍ਰਾਮ ਪੰਚਾਇਤ ਅੱਟੀ, ਸਰਪੰਚ ਸਾਹਿਬ, ਸਮੂਹ ਨਗਰ ਨਿਵਾਸੀ ਤੇ ਲੰਬੜਦਾਰ ਸਾਹਿਬ ਸਭ ਮੌਕੇ ਤੇ ਇੱਥੇ ਹਾਜ਼ਰ ਹੋਏ ਆ। ਇਹ ਜਿਹੜਾ ਪਲਾਂਟ ਲੱਗ ਰਿਹਾ, ਇਹ ਪਿੰਡ ਮਿਕਸਰ ਪਲਾਂਟ ਲੁੱਕ ਵਾਲਾ, ਇਹਦੇ ਵਿੱਚ ਆਪਣੇ ਪਿੰਡ ਵਾਸੀਆਂ ਨੂੰ ਬਹੁਤ ਵੱਡੀ ਪ੍ਰੋਬਲਮ ਹੈ। ਜਿਹੜਾ ਇਹ ਰੋਡ ਆ, ਇਹ ਸਾਡਾ ਐਗਰੀਕਲਚਰ ਰੋਡ ਆ, ਉੱਨੀ ਫੁੱਟਾ ਰੋਡ ਆ। ਇਹਦੇ ਵਾਸਤੇ ਇਹਨਾਂ ਨੂੰ ਐਨਓਸੀ ਲਈ ਜਾਂ ਨਹੀਂ, ਇਹ- ਇਹਨਾਂ ਨੂੰ ਪਤਾ ਹੋਊਗਾ, ਪਰ ਇਹਨਾਂ ਨੇ ਕੋਈ ਵੀ ਸਾਨੂੰ ਹਾਲੇ ਤੱਕ ਆਪਣਾ ਡਾਕੂਮੈਂਟ ਪੇਸ਼ ਨਹੀਂ ਕੀਤਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਮਾਨਯੋਗ ਐਸਡੀਐਮ ਸਾਹਿਬ ਨੂੰ ਵੀ ਇਹਨਾਂ ਦਾ ਪੱਤਰ ਦੇ ਆਏ ਹਾਂ ਅਸੀਂ। ਇਸ ਵਾ- ਵਾਸਤੇ ਅਸੀਂ ਇਹਨਾਂ ਦਾ ਰੋਡ ਜਿਹੜਾ ਆ ਉਹ ਰੋਕ ਰਹੇ ਹਾਂ। ਜਿਸ ਤੱਕ ਸਾਡਾ ਕੋਈ ਪਿੰਡ ਵਾਸੀਆਂ ਦਾ ਕੋਈ ਫੈਸਲਾ ਨਹੀਂ ਹੁੰਦਾ, ਉਨਾ ਚਿਰ ਇਹ ਕੋਈ ਵੀ ਕੰਸਟਰਕਸ਼ਨ ਦਾ ਕੰਮ
ਨਹੀਂ ਚੱਲਣ
ਕਰਨਗੇ। ਜੇ ਉੱਥੇ ਇੱਥੇ ਕੋਈ ਇਹਨਾਂ ਦਾ ਮਾਲੀ ਜਾਂ ਜਾਨੀ ਨੁਕਸਾਨ ਹੁੰਦਾ ਆ, ਉਹਦੀ ਇਹ ਪਲਾਂਟ ਵਾਲੇ ਖੁਦ ਜ਼ਿੰਮੇਵਾਰ ਹੋਣਗੇ। ਇਹਦਾ ਪਿੰਡ ਤੇ ਪ੍ਰਸ਼ਾਸਨ ਇਹਦਾ ਇਹਦਾ ਪ- ਪ੍ਰਸ਼ਾਸਨ ਇਸ ਇਸ ਦਾ ਜ਼ਿੰਮੇਵਾਰ ਹੋਵੇਗਾ ਤੇ ਸਾਡਾ ਯੂਨੀਅਨ ਜਾਂ ਪਿੰਡ ਵਾਸੀ ਇਸ ਦਾ ਕੋਈ ਵੀ ਨੁਕਸਾਨ ਦਾ ਜ਼ਿੰਮੇਵਾਰ ਨਹੀਂ ਹੋਵੇਗਾ। ਤੇ ਇਹਨਾਂ ਨੂੰ ਹੁਣ- ਹਾਂਜੀ।
ਕਿਹਨਾਂ ਦਾ ਕੁਝ
ਨਹੀਂ ਜੀ, ਇਹ ਅਨਨੋਨ ਕੰਪਨੀ ਆ ਜੀ।
ਲੱਗਾ ਪਤਾ?
ਹਲੇ ਇਹਨਾਂ ਨੇ ਕਿਸੇ ਕੋਈ ਵੀ ਆਪਣੀ ਕੰਪਨੀ ਦਾ ਨਾਮ ਸਾਨੂੰ ਨਹੀਂ ਬੋਰਡ ਨਾ ਬੋਰਡ ਲਾਇਆ, ਨਾ ਕੋਈ ਦੱਸਿਆ ਵੀ ਕਿਹੜੀ ਕੰਪਨੀ ਆ। ਅਸੀਂ ਤਾਂ ਇਹਨਾਂ ਨੂੰ ਸ਼ੁਰੂ ਵਿੱਚ ਹੀ ਰੋਕਣ ਲੱਗੇ ਆ, ਔਰ ਜੇ ਇਹ ਕੰਸਟਰਕਸ਼ਨ ਕਰੀ ਜਾ ਰਹੇ ਆ ਤੇ ਇਹਨਾਂ ਦਾ ਫੈਸਲਾ ਆ ਕਰਨਾ ਕੰਮ ਜਾਂ ਰੋਕਣਾ ਆ, ਤੇ ਬਾਅਦ ਵਿੱਚ ਵੀ ਜੇ ਪ੍ਰੋਬਲਮ ਆਉਣੀ ਆ, ਉਸ ਬਣੀ ਚੀਜ਼ ਨੂੰ ਢਾਉਣਾ ਮੁਸ਼ਕਲ ਹੋ ਜਾਣਾ। ਇਸ ਲਈ ਅਸੀਂ ਪਿੰਡ ਵਾਸੀ ਸਾਰਿਆਂ ਨੇ ਫੈਸਲਾ ਕੀਤਾ ਆ ਕਿ ਇਸ ਛੋਟੇ ਰੋਡ ਤੇ ਅਸੀਂ ਕੋਈ ਵੀ ਕੰਸਟਰਕਸ਼ਨ ਦਾ ਕੰਮ ਨਹੀਂ ਬਣ ਚੱਲਣ ਦੇਣਾ।
ਨਹੀਂ ਬਣ ਦੇਣਾ।
ਹੁਣ ਐਸਡੀਐਮ ਸਾਹਿਬ ਕੋਲ ਤੁਸੀਂ ਮੰਗ ਪੱਤਰ ਦੇ ਕੇ ਆਏ ਆ, ਕਿੰਨਾ ਟਾਈਮ ਹੋ ਗਿਆ ਜੀ ਦਿੱਤੇ ਨੂੰ ਮੰਗ ਪੱਤਰ?
ਹਾਂਜੀ, ਸਾਨੂੰ ਹੁਣੇ ਸਵੇਰੇ ਦੇ ਕੇ ਆਏ ਜੀ, ਅੱਜ ਅੱਜ ਸਵੇਰੇ ਦੇ ਕੇ ਆਏ। ਉਹ ਕਹਿੰਦੇ ਜੀ ਤੁਸੀਂ ਆਪਣਾ ਕਾਰਵਾਈ ਜਿਹੜੀ ਕਰਨੀ ਕਰ ਸਕਦੇ ਆ। ਹਾਂਜੀ,
ਹੁਣ ਹੁਣ ਕੀ ਫੈਸਲਾ ਕੀ ਹੈ ਜੀ ਪੰਚਾਇਤ ਦਾ?
ਏਰੀਆ ਖੇਤੀਬਾੜੀ ਦਾ ਨਾ।
ਪੰਚਾਇਤ ਦਾ ਫੈਸਲਾ ਇਹੀ ਹੈ ਜੀ, ਸਾਡੇ ਇਸ ਜਿਸ ਜਿੱਥੋਂ ਦੀ ਇਹਨਾਂ ਦੇ ਭਾਰੀ ਵਾਹੀਕਲ ਲੰਘਣੇ ਆ, ਉਸ ਰੋਡ ਤੇ ਸਾਡੇ ਤਿੰਨ ਸਕੂਲ, ਇੱਕ ਪਿੰਡ ਤੇ ਐਗਰੀਕਲਚਰ ਲੈਂਡ ਆ। ਜ਼ਿਮੀਂਦਾਰਾਂ ਨੇ ਉੱਥੇ ਫਸਲ ਵੱਢਣੀ ਵੀ ਆ, ਢੋਣੀ ਵੀ ਆ, ਸਾਡੀਆਂ ਕੰਬਾਈਨਾਂ ਵੀ ਲੰਘਣੀਆਂ। ਜਦੋਂ ਇਹ ਭਾਰੀ ਵਾਹੀਕਲ ਚੱਲਣਾ ਆ ਤੇ ਇਹਨਾਂ ਨੇ ਕੋਈ ਵੀ ਸਾਨੂੰ ਸਾਡੀ ਐਗਰੀਕਲਚਰ ਵਾਲਿਆਂ ਨੂੰ ਇਨੀ ਸਾਈਡ ਨਹੀਂ ਦੇਣੀ। ਤੇ ਨਾਲ ਸਾਡੇ ਇੱਥੇ ਖੂਹਾਂ ਤੇ ਰਹਿੰਦੇ ਆ, ਘਰ ਰਿਹਾਇਸ਼ ਆ ਘਰ ਪੰਜ, ਤੇ ਕੁਛ ਡੇਰਿਆਂ ਸਾਡੇ ਜਾਨਵਰ ਰੱਖੇ ਹੋ, ਪਸ਼ੂ ਰੱਖੇ ਹੋ ਆ, ਉਹਨਾਂ ਦੀ ਧਾਰਾਂ ਚੋਣ ਲਈ ਨਿਆਣੇ ਬੱਚੇ ਔਰ ਬੀਬੀਆਂ ਆ ਰਹੀਆਂ ਆ, ਉਹਨਾਂ ਦੇ ਉਹਨਾਂ ਲਈ ਵੀ ਇਹਨਾਂ ਦੀ ਕੋਈ ਸੇਫਟੀ ਨਹੀਂ ਹੈਗੀ। ਨਾ ਇਸ ਇੰਨਾ ਚੌੜਾ ਰੋਡ ਆ ਕਿ ਅਗਲਾ ਸਾਈਡ ਨੂੰ ਹੋ ਕੇ ਲੰਘ ਸਕੇ। ਇਹ ਰੋਡ ਬਹੁਤ ਛੋਟਾ ਆ, ਇਸ ਕਾਰਨ ਇਹ ਰੋਡ ਜਿੰਨਾ ਛੋਟ ਛੋਟਾ ਹੋਣ ਦੇ ਬਾਵਜੂਦ ਇਹਦੇ ਉੱਤੇ ਪਲਾਂਟ ਲਗਾ ਰਹੇ ਆ। ਇਹਨਾਂ ਨੇ ਕਿਸ ਤਰ੍ਹਾਂ ਮਨਜ਼ੂਰੀ ਪਾਸ ਕਰਾਈ ਆ, ਇਹ ਇਹਨਾਂ ਨੂੰ ਪਤਾ ਹੋਊਗਾ, ਪਰ ਅਸੀਂ ਪਿੰਡ ਵਾਸੀਆਂ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਕੱਚੇ ਰੋਡ ਦੇ ਉੱਤੇ ਇਹ ਇੰਡਸਟਰੀ ਨਹੀਂ ਲੱਗਣ ਦੇਣੀ।
ਜਿਵੇਂ ਤਾਰਾਂ ਵਗੈਰਾ ਲੰਘ ਰਹੀਆਂ, ਇਹਨਾਂ ਕੋਲ ਐਨਓਸੀ ਵਗੈਰਾ ਹੈਗੀ ਕੋਈ ਕੀਤੀ ਗੱਲਬਾਤ ਇਹਨਾਂ ਨਾਲ?
ਨਹੀਂ, ਹਜੇ ਹਜੇ ਇਹਨਾਂ ਨੂੰ ਐਨਓਸੀ ਮੰਗੀ ਆ ਜੀ, ਬਾਈ ਫੁੱਟ ਤੋਂ ਘੱਟ ਜੀ ਐਨਓਸੀ ਮਿਲ ਨਹੀਂ ਸਕਦੀ। ਇਹਨਾਂ ਨੇ ਉੱਨੀ ਫੁੱਟ ਰੋਡ ਤੇ ਐਨਓਸੀ ਕਿੱਦਾਂ ਲਈ ਆ, ਇਹ ਪ੍ਰਸ਼ਾਸਨ ਨੂੰ ਨੂੰ ਪਤਾ ਹੋਊਗਾ ਜਾਂ ਜੀ ਇਹਨਾਂ ਨੂੰ ਪਤਾ ਹੋਊਗਾ।
ਜਿਹੜੇ ਉੱਪਰ ਤਾਰਾਂ ਵੀ ਲੰਘ ਰਹੀਆਂ, ਇਹ ਬਿਜਲੀ ਦੀ ਤਾਰਾਂ ਵੀ ਅਸੀਂ ਦੇਖਦੇ ਮੈਂ ਉੱਪਰ ਕਾਫੀ ਹੈਗੇ ਦੋ ਖੰਭੇ ਜਾਂ ਤਾਰਾਂ ਜਿਹੜੀ ਜਾ ਰਹੀ ਹੈ।
ਉਹ ਜੇਈ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਜੇਈ ਸਾਹਿਬ ਕਹਿੰਦੇ ਵੀ ਸਾਡੇ ਕੋਲ ਹੱਲੇ ਇਹਨਾਂ ਦਾ ਕੋਈ ਇਹ ਦੂਆ ਨਹੀਂ ਆਇਆ, ਚਿੱਟ ਮੰਗ ਪੱਤਰ ਨਹੀਂ ਆਇਆ ਵੀ ਤਾਰਾਂ ਦਾ ਕੀ ਕਰਨਾ ਕੀ ਨਹੀਂ। ਇਹ ਕੋਈ ਐਪਲੀਕੇਸ਼ਨ ਦੇਣਗੇ ਜਾਂ ਉਸ ਤੋਂ ਬਾਅਦ ਕਹਿੰਦੇ ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ।
ਹਾਂਜੀ, ਮੈਂ ਸਰਪੰਚ ਸੋਹਣ ਲਾਲ ਅੱਟੀ ਤੇ ਗ੍ਰਾਮ ਪੰਚਾਇਤ ਸਾਰੀ ਪਿੰਡ ਅੱਟੀ ਦੀ ਤੇ ਕਿਸਾਨ ਯੂਨੀਅਨ ਤੇ ਸਾਰਾ ਪਿੰਡ ਨਗਰ ਨਿਵਾਸੀ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਵੀ ਜਿਹੜੀ ਹੈ ਸਾਡੇ ਪਿੰਡ ਦੇ ਵਿੱਚ ਇਹ ਪਲਾਂਟ ਲੱਗਣ ਲੱਗਾ ਸੀ, ਇਹ ਪਲਾਂਟ ਜਲਦੀ ਤੋਂ ਜਲਦੀ ਰੋਕਿਆ ਜਾਵੇ।
ਹਾਂਜੀ ਸਰਪੰਚ ਸਾਹਿਬ, ਆਪਣਾ ਨਾਮ ਦੱਸਿਓ ਜੀ। ਹਾਂਜੀ।
ਅਸੀਂ ਜਿੰਨੇ ਵੀ ਪਿੰਡ ਵਾਸੀ ਆ, ਅਸੀਂ ਸਾਰੇ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ। ਅੱਜ ਅਸੀਂ ਇੱਕ ਮੰਗ ਪੱਤਰ ਜਿਹੜਾ ਐਸਡੀਐਮ ਸਾਹਿਬ ਨੂੰ ਦੇ ਕੇ ਆਏ ਆ ਤੇ ਉਹਦੇ ਵਿੱਚ ਸਾਰੇ ਪਿੰਡ ਵਾਸੀਆਂ ਨੇ, ਪੰਚ ਸਾਰੀਆਂ ਪਿੰਡ ਦੀਆਂ ਕਮੇਟੀਆਂ ਨੇ, ਬਾਕੀ ਜੋ ਵੀ ਕਿਸਾਨ ਯੂਨੀਅਨ ਹੈਗੀ ਆ, ਇਹਨਾਂ ਨੇ ਸਾਰੇ ਪਰਿਵਾਰ ਨੇ, ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਦੋ ਢਾਈ ਸੌ ਬੰਦਾ ਸੀਗਾ।
ਅਸੀਂ ਸਰਕਾਰ ਨੂੰ ਬਹੁਤ ਬਹੁਤ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਪਲਾਂਟ ਜਿਹੜੇ ਆ ਪਿੰਡਾਂ ਦੇ ਵਿੱਚ ਘੱਟ ਲਾਏ ਜਾਣ, ਤਾਂ ਕਿ ਆਵਾਜਾਈ ਜਿਹੜੀ ਆ, ਰਸਤੇ ਜਿਹੜੇ ਆ ਛੋਟੇ ਆ, ਤੰਗ ਆ, ਇਹਨਾਂ ਦੇ ਵਿੱਚ ਜੋ ਕਿਸਾਨ ਯੂਨੀਅਨ ਆ ਉਹ ਜਦੋਂ ਵੀ ਆਪਣੇ ਕੋਈ ਵੀ ਫਸਲਬਾੜੀ ਕੱਟਦੀ ਆ ਤੇ ਬਾਕੀ ਕੰਪੈਨਾਂ ਜਾਂ ਹੋਰ ਕੋਈ ਲੰਘਣਾ ਹੁੰਦਾ, ਦੋ ਦੋ ਲਾਈਨਾਂ ਨਹੀਂ ਲੰਘ ਸਕਦੀਆਂ। ਇਸ ਕਰਕੇ ਬਾਕੀ ਕਈ ਘਰ ਵੀ ਇੱਥੇ ਰਹਿੰਦੇ ਆ ਮਹੱਲੇ ਵਾਲੇ ਪਿੰਡਾਂ ਦੇ ਵਿੱਚ, ਵੱ- ਇਹ ਪਲਾਂਟ ਜਿਹੜਾ ਵੱਡੇ ਰੋਡ ਕਿਤੇ ਲਾਇਆ ਜਾਵੇ ਤੇ ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।